ਮੇਰੇ ਵਿੱਚ ਫੁੱਲ ਲਾ ਕੇ, ਮੇਰੇ ਵਿੱਚ ਫੁੱਲ।
ਵੀਹਾਂ ਦਿਨਾਂ ਦੇ ਬੱਚੇ ਨੂੰ ਮਾਂ ਛੱਡ ਕੇ ਚੱਲੀ ਕੈਨੇਡਾ। ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਵੀਡੀਓ 'ਚ ਤੁਸੀਂ ਦੇਖ ਸਕਦੇ ਹੋ ਕਿ ਮਾਂ ਜੰਮਦੇ ਬੱਚੇ ਨੂੰ ਛੱਡ ਕੇ ਕੈਨੇਡਾ ਜਾ ਰਹੀ ਹੈ, ਤਾਂ ਦੇਖੋ ਕਿਵੇਂ ਗੋਦੀ ਵਿੱਚ ਚੁੱਕ ਕੇ ਮਾਂ ਭਾਵੁਕ ਹੋ ਜਾਂਦੀ ਹੈ ਤੇ ਉੱਚੀ ਉੱਚੀ ਰੋਣ ਲੱਗ ਪਈ। ਬਹੁਤ ਔਖਾ ਹੈ ਆਪਣੇ ਬੱਚਿਆਂ ਨੂੰ ਛੱਡ ਕੇ ਬਾਹਰਲੇ ਮੁਲਕ ਵਿੱਚ ਜਾਣਾ। ਜੇ ਸਰਕਾਰਾਂ ਚੰਗੀਆਂ ਹੋਣ ਤਾਂ ਕਿਹਦਾ ਜੀ ਕਰਦਾ ਆਪਣਾ ਪਰਿਵਾਰ ਬੱਚੇ ਛੱਡ ਕੇ ਬਾਹਰ ਜਾਣ ਨੂੰ? ਕੀ ਕਹਿਣਾ ਚਾਹੋਗੇ ਇਸ ਵੀਡੀਓ ਪ੍ਰਤੀ, ਕਮੈਂਟ ਕਰਕੇ ਜ਼ਰੂਰ ਦੱਸਣਾ, ਜਿਸ ਦੀ ਤੁਸੀਂ ਅੱਗੇ ਵੀਡੀਓ ਕਲਿੱਪ ਦੇਖ ਸਕਦੇ ਹੋ।
ਸਾਡੇ ਦਿਲ ਤੋਂ ਪੁੱਛ ਸੱਜਣਾ, ਅਸੀਂ ਕਿਉਂ ਪਰਦੇਸੀ ਹੋਏ? ਘਰ ਛੱਡਣੇ ਸੌਖੇ ਨਹੀਂ, ਜਿਨ੍ਹਾਂ ਨੂੰ ਛੱਡਣ ਵੇਲੇ ਰੋਏ।